ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਰਾਜੇ, ਜਿਹੜੇ ਪੁਰਾਣੇ ਸਟੂਡੈਂਟਸ ਆ ਉਹਨਾਂ ਨੂੰ ਪਤਾ, ਜਿਹੜੇ ਨਵੇਂ ਆ ਉਹਨਾਂ ਲਈ ਕਿ ਇਸ ਪਲੇਟਫਾਰਮ ਤੇ ਜਿਹੜਾ ਦੋ ਸਬਜੈਕਟ ਕਵਰ ਕਰਾਏ ਜਾ ਰਹੇ ਆ, ਹਿਸਟਰੀ ਤੇ ਪੋਲਿਟੀ। ਤਿੰਨ ਦਿਨ ਆਪਾਂ ਹਿਸਟਰੀ ਦੇ ਕਲਾਸਿਸ ਲਗਾਉਣੇ ਆ, ਤਿੰਨ ਦਿਨ ਪੋਲਿਟੀ ਦੇ ਕਲਾਸਿਸ ਲਗਾਉਣੇ ਆ। ਤਾਂ ਰਾਜੇ ਥਿਊਰੀ ਕਲਾਸਿਸ ਵੀ ਚੱਲ ਰਹੇ ਆ, ਨਾਲ ਨਾਲ ਐਮ ਸੀ ਕਿਊ ਕਲਾਸਿਸ ਵੀ ਚੱਲ ਰਹੇ ਆ Hand Written Notes ਦੇ ਨਾਲ। ਬੇਸ ਆਪਾਂ ਮਾਸਟਰ ਕੇਡਰ ਦੇ ਪੇਪਰ ਆ ਜਿਹੜਾ ਉਹਨੂੰ ਬਣਾ ਕੇ ਚੱਲੇ ਆ, Lecturer Cadre. ਜਿਵੇਂ ਵੀ ਰਾਜੇ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ, ਜਿੱਥੇ ਹਿਸਟਰੀ ਆਊਗੀ, ਜਿੱਥੇ ਜਾਂ ਪੋਲਿਟੀ ਆਊਗੀ, ਤਾਂ ਜਿਹੜੇ ਟੌਪਿਕ ਆਪਾਂ ਕਵਰ ਕਰਾਂਗੇ ਉਹ ਟੌਪਿਕ ਜਿਹੜੇ ਵੀ ਸਟਰੀਮ ਦੇ ਨਾਲ ਸੰਬੰਧਿਤ ਸਿਲੇਬਸ ਦੇ ਵਿੱਚ ਹੋਣਗੇ, ਉਹ ਬੇਫਿਕਰ ਹੋ ਕੇ ਕਰ ਸਕਦੇ ਆ। ਤਾਂ ਰਾਜੇ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਵੀ ਲਿੰਕ ਨੂੰ ਸ਼ੇਅਰ ਕਰ ਦਿਓ ਤੇ ਕਲਾਸ ਨੂੰ ਲਾਈਕ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਜਿਹੜੀ ਹਰੇਕ ਕਲਾਸ ਤੁਹਾਡੇ ਤੱਕ ਪਹੁੰਚ ਸਕੇ। ਰਾਜੇ, ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਰਾਜੇ ਪਲੇਲਿਸਟ ਬਣੇ ਹੋਏ ਆ, ਉੱਥੇ ਜਾ ਕੇ ਵਾਚ ਕਰ ਸਕਦੇ ਹੋ ਲਾਸਟ ਕਲਾਸਿਸ ਦੀ, ਤੇ ਆਪਣੀ ਫੀਡਬੈਕ ਜ਼ਰੂਰ ਦਿਓ ਬਈ, ਤਾਂ ਜੋ ਮੈਨੂੰ ਵੀ ਪਤਾ ਲੱਗੇ ਕਿ ਮੈਂ ਜੋ ਪੜ੍ਹਾ ਰਹੀ ਹਾਂ ਉਹ ਸਹੀ ਜਿਨ੍ਹਾਂ ਨੂੰ ਚਾਹੀਦੀ ਆ, ਉਹ ਜਿਨ੍ਹਾਂ ਦੀ ਜ਼ਰੂਰਤ ਆ ਉਹਨਾਂ ਤੱਕ ਪਹੁੰਚ ਰਿਹਾ, ਜਾਂ ਕਿਤੇ ਮੇਰਾ ਲਿੰਕ ਇਹ ਨਾ ਹੋਵੇ ਜਿਹੜੇ ਸਟੂਡੈਂਟਸ ਨੂੰ ਲੋੜ ਹੀ ਨਹੀਂ ਉਹਨਾਂ ਤੱਕ ਪਹੁੰਚ ਹੀ ਜਾਂਦਾ ਹੋਵੇ। Because ਨਵਾਂ ਚੈਨਲ ਹੈ ਰਾਜੇ, ਤੁਹਾਡੇ ਰਿਸਪੌਂਸ 'ਤੇ ਹੀ ਮੈਨੂੰ ਪਤਾ ਲੱਗਣਾ ਕਿ ਵਾਕਈ ਜਿਨ੍ਹਾਂ ਸਟੂਡੈਂਟਸ ਨੂੰ ਇਹਨਾਂ ਟੌਪਿਕ ਇਸ ਟੌਪਿਕਸ ਦੀ ਲੋੜ ਲੋੜ ਹੈਗੀ ਆ, ਜ਼ਰੂਰਤ ਹੈ ਜਿਨ੍ਹਾਂ ਦੀ, ਉਹਨਾਂ ਤੱਕ ਰਿਹਾ ਜਾਂ ਨਹੀਂ। ਪਲੀਜ਼ ਦੱਸਿਆ ਕਰੋ ਬਈ, ਤੇ ਲਾਈਵ ਕਲਾਸ ਅਟੈਂਡ ਕਰਿਆ ਕਰੋ। ਜਿਹੜੇ ਬਾਅਦ ਚ ਵਾਚ ਕਰਦੇ, ਕੋਸ਼ਿਸ਼ ਕਰਿਆ ਕਰੋ ਲਾਈਵ ਦੇ ਵਿੱਚ ਆਉਣ ਦੀ। ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਾਂ ਆਪਣੀ ਕਲਾਸ। ਜਿਵੇਂ ਆਪਾਂ ਹਿਸਟਰੀ ਦੀ ਕਲਾਸ ਕੱਲ੍ਹ ਲਗਾਈ ਸੀ ਰਾਜੇ, ਜਿਹਦੇ ਵਿੱਚ ਆਪਾਂ ਹਿਸਟਰੀ ਦੇ ਜਿਹੜੇ ਟੌਪਿਕ ਆ, ਸਿੰਧੂ ਘਾਟੀ ਸੱਭਿਅਤਾ ਦਾ ਟੌਪਿਕ ਪੂਰਾ ਕੰਪਲੀਟ ਕਰ ਚੁੱਕੇ ਹਾਂ, ਵੈਦਿਕ ਸੱਭਿਅਤਾ, ਉੱਤਰ ਵੈਦਿਕ ਕਾਲ ਸਾਰਾ ਕੰਪਲੀਟ ਕਰ ਚੁੱਕੇ ਹਾਂ। ਜੈਨਿਜ਼ਮ ਸ਼ੁਰੂ ਕੀਤਾ ਸੀ ਰਾਜੇ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ, ਅੱਧਾ ਹੋ ਗਿਆ ਸੀਗਾ, ਅੱਧਾ ਆਪਾਂ ਅੱਜ ਵਾਲੀ ਕਲਾਸ ਦੇ ਵਿੱਚ ਕਰ ਲਾਂਗੇ, ਅੱਜ ਕੰਪਲੀਟ ਹੋ ਜਾਊਗਾ। ਫਿਰ ਕੱਲ੍ਹ ਨੂੰ ਆਪਾਂ ਬੁੱਧਿਜ਼ਮ ਸ਼ੁਰੂ ਕਰਾਂਗੇ।
ਜੇ ਰਾਜੇ ਤੁਸੀਂ ਇਹ ਥਿਊਰੀ ਕਲਾਸ ਕੰਪਲੀਟ ਵੇਖ ਕੇ ਫਿਰ ਇਸੇ ਨਾਲ ਰਿਲੇਟਡ ਆਪਾਂ ਦੋ ਐਮ ਸੀ ਕਿਊ ਦੀ ਕਲਾਸਿਸ ਲੈ ਕੇ ਆਵਾਂਗੇ, ਜਿਹਦੇ 'ਚ ਆਪਾਂ ਸਾਰੇ ਹੀ ਜਿਹੜੇ ਜੈਨਿਜ਼ਮ ਦੇ ਕੁਐਸਚਨ ਹੋਣਗੇ ਉਹ ਕਰਾਂਗੇ। ਜੇ ਤੁਸੀਂ ਇਹ ਥਿਊਰੀ ਕਲਾਸ ਵਾਚ ਕਰਨ ਤੋਂ ਬਾਅਦ ਉਹ ਆਪਣੀ ਐਮ ਸੀ ਕਿਊ ਕਲਾਸ ਲਗਾ ਲੈਂਦੇ ਹੋ ਤਾਂ ਤੁਹਾਡੀ ਤਿਆਰੀ ਬਹੁਤ ਵਧੀਆ ਹੋਊਗੀ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਸਟਰੀਮ ਦਾ ਕੋਈ ਵੀ ਜਿਹੜਾ ਪੇਪਰ ਚੱਕ ਕੇ ਦੇਖ ਲਓ, ਜਿਹੜਾ ਇਸ ਟੌਪਿਕ ਦੇ ਨਾਲ ਰਿਲੇਟਡ ਉਹਦੇ ਵਿੱਚ ਕੁਐਸਚਨ ਹੋਣਗੇ, ਉਹ ਤੁਸੀਂ ਈਜ਼ੀਲੀ ਜਿਹੜਾ ਉਹਨਾਂ ਨੂੰ ਸੋਲਵ ਕਰ ਸਕੋਗੇ। ਠੀਕ ਹੈ, ਤਾਂ ਸ਼ੁਰੂ ਕਰਦੇ ਹਾਂ ਰਾਜੇ ਕਲਾਸ, ਜਿਹਦੇ ਵਿੱਚ ਆਪਾਂ ਪਹਿਲਾਂ ਵੇਖ ਲਈਏ ਕੱਲ੍ਹ ਆਪਾਂ ਕੀ ਕੀਤਾ ਸੀ। ਕੱਲ੍ਹ ਵਾਲੀ ਕਲਾਸ ਦੇ ਵਿੱਚ ਰਾਜੇ ਆਪਾਂ ਜੈਨਿਜ਼ਮ ਦੀ ਉਤਪਤੀ ਦੇ ਕਾਰਨ ਦੇਖੇ ਸੀਗੇ ਵੀ ਕਿਉਂ ਇਹ ਹੋਂਦ ਦੇ ਵਿੱਚ ਆਇਆ। ਫਿਰ ਜੈਨਿਜ਼ਮ ਕਿਹੋ ਜਿਹਾ ਧਰਮ ਆ ਉਹਦੇ ਬਾਰੇ ਵੇਖਿਆ ਸੀਗਾ। ਫਿਰ ਰਾਜੇ ਇਹਦੀ ਭਾਸ਼ਾ, ਇਹਦੇ ਤੀਰਥੰਕਰ ਕਿੰਨੇ ਹੋਏ ਆ, ਸੰਸਥਾਪਕ ਕੌਣ ਆ, ਵਾਸਤਵਿਕ ਸੰਸਥਾਪਕ ਕੌਣ ਆ, ਉਹਨਾਂ ਸਾਰੇ ਬਾਰੇ ਆਪਾਂ ਡਿਸਕਸ ਕੀਤਾ ਸੀਗਾ। ਤੀਰਥੰਕਰ ਤੇ ਉਹਨਾਂ ਦੇ ਚਿੰਨ੍ਹ, ਉਹਨਾਂ ਨੂੰ ਆਪਾਂ ਇੱਕ ਡਾਇਗਰਾਮ ਦੇ ਥਰੂ ਵੀ ਕਵਰ ਕੀਤਾ ਸੀ ਕੱਲ੍ਹ ਵਾਲੀ ਕਲਾਸ ਦੇ ਵਿੱਚ। ਫਿਰ ਉਸ ਤੋਂ ਬਾਅਦ ਰਾਜੇ ਆਪਾਂ ਚੌਵੀਵੇਂ ਤੀਰਥੰਕਰ, ਜੋ ਕਿ ਇਹਦੇ ਵਾਸਤਵਿਕ ਸੰਸਥਾਪਕ ਆ, ਉਹਨਾਂ ਦੇ ਜੀਵਨ ਬਾਰੇ ਸਾਰੀ ਜਾਣਕਾਰੀ ਹਾਸਲ ਕੀਤੀ ਸੀ ਵੀ ਉਹਨਾਂ ਦਾ ਕੀ ਨਾਮ ਸੀ ਬਚਪਨ ਦਾ, ਉਹਨਾਂ ਦੇ ਫਾਦਰ ਕੌਣ ਸੀ, ਮਦਰ ਕੌਣ ਸੀ, ਉਹਨਾਂ ਦਾ ਵਿਆਹ ਕਿਹਦੇ ਨਾਲ ਹੋਇਆ, ਪੁੱਤਰੀ, ਉਹਨਾਂ ਦੇ ਪਹਿਲੇ ਸ਼ਿਸ਼, ਸਾਰਾ ਉਹਨਾਂ ਨੇ ਕਦੋਂ ਘਰ ਤਿਆਗ ਕੀਤਾ, ਕਦੋਂ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ। ਇਹਨਾਂ ਦੇ ਵਿੱਚ ਇੰਪੋਰਟੈਂਟ ਗੱਲਾਂ ਹੁੰਦੀਆਂ ਰਾਜੇ ਵੀ ਕਿਹੜੇ ਦਰਖਤ ਦੇ ਥੱਲੇ ਹੋਈ, ਕਿਹੜੀ ਨਦੀ ਦੇ ਕੰਢੇ ਤੇ ਹੋਈ, ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਧਿਆਨ 'ਚ ਰੱਖਣਾ ਹੁੰਦਾ। ਪਹਿਲਾ ਉਪਦੇਸ਼ ਕਿੱਥੇ ਦਿੱਤਾ, ਆਖਰੀ ਉਪਦੇਸ਼ ਕਿੱਥੇ ਦਿੱਤਾ, ਇਹ ਸਾਰਾ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਡਿਸਕਸ ਕੀਤਾ ਸੀ ਰਾਜੇ। ਫਿਰ ਆਪਾਂ ਰਾਜੇ ਇਹਨਾਂ ਦੇ ਤ੍ਰਿਰਤਨ ਜਿਹੜੇ ਹੈਗੇ ਉਹਨਾਂ ਬਾਰੇ ਵੇਖਿਆ ਸੀਗਾ ਤੇ ਇਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ, ਜੇ ਇਹਨਾਂ ਦੇ ਸਿਧਾਂਤ ਪੁੱਛ ਲੈਣ ਤਾਂ ਉਹ ਵੀ ਇਹੀ ਆਊਗਾ ਰਾਜੇ, ਤ੍ਰਿਰਤਨ ਦੇ ਵਿੱਚ ਆਉਂਦੇ ਆ ਜਾਂ ਜੋ ਸਿੱਖਿਆਵਾਂ ਦੇ ਵਿੱਚ ਆਉਂਦਾ ਉਹੀ ਇਹਨਾਂ ਦੇ ਸਿਧਾਂਤ ਆ। ਤਾਂ ਉਹਨਾਂ ਬਾਰੇ ਆਪਾਂ ਸਾਰਾ ਕੱਲ੍ਹ ਜਿਹੜਾ ਡਿਸਕਸ ਕਰ ਚੁੱਕੇ ਹਾਂ। ਅੱਜ ਆਪਾਂ ਜਿਹੜਾ ਹੈਗਾ ਜੈਨਿਜ਼ਮ ਸੰਪਰਦਾਇਕ ਵਿਕਾਸ ਆ ਉਹਦੇ ਬਾਰੇ ਦੇਖਾਂਗੇ ਰਾਜੇ। ਸੰਪਰਦਾਇਕ ਰਾਜੇ ਵੀ ਦੋ ਸੰਪਰਦਾਵਾਂ ਦੇ ਵਿੱਚ ਵੰਡਿਆ ਗਿਆ ਸੀ ਜੈਨ ਧਰਮ, ਤਾਂ ਸ਼ਵੇਤਾਂਬਰ ਸੀ, ਇੱਕ ਦਿਗੰਬਰ ਸੀ ਰਾਜੇ। ਇਸ ਵੰਡ ਦਾ ਕਾਰਨ ਕੀ ਸੀ ਰਾਜੇ? ਜਿਹੜਾ ਜੈਨ ਧਰਮ ਸੀ ਨਾ ਉਹ ਉੱਤਰ ਦੇ ਵਿੱਚ ਕਾਫੀ ਫੈਲਿਆ ਹੋਇਆ ਸੀਗਾ, ਨਾਰਥ ਦੇ ਵਿੱਚ ਕਾਫੀ ਫੈਲਿਆ ਹੋਇਆ ਸੀਗਾ। ਨਾਰਥ ਦੇ ਵਿੱਚ ਜਦੋਂ ਉੱਥੇ ਕਾਲ ਪੈ ਜਾਂਦਾ ਚੰਦਰਗੁਪਤ ਮੌਰੀਆ ਦੇ ਸਮੇਂ ਨਾਰਥ ਦੇ ਵਿੱਚ, ਤਾਂ ਜਿਹੜਾ ਨਾਰਥ ਦੇ ਵਿੱਚੋਂ ਕੁਝ ਕੁ ਹੁੰਦੇ ਆ ਜਿਹੜੇ ਜੈਨ ਧਰਮ ਦੇ ਅਨੁਯਾਈ ਹੁੰਦੇ ਆ, ਉਹ ਛੱਡ ਕੇ ਜੈ ਨਾਰਥ ਏਰੀਏ ਨੂੰ ਛੱਡ ਕੇ ਦੱਖਣ ਵੱਲ ਚਲੇ ਜਾਂਦੇ ਹੈਗੇ ਆ। ਤਾਂ ਉਹਨਾਂ ਦਾ ਜਿਹੜਾ ਮੁਖੀ ਹੁੰਦਾ ਰਾਜੇ ਉਹ ਭਦਰਾਹੂ ਹੁੰਦਾ, ਤਾਂ ਉਹ ਉੱਥੇ ਜਾ ਕੇ ਆਪਣਾ ਜਿਹੜਾ ਹੈਗਾ ਧਰਮ ਸੰਪਰਦਾ ਸਥਾਪਿਤ ਕਰਦੇ ਆ। ਤਾਂ ਇਹਨਾਂ ਦੋਨੋਂ ਜਦੋਂ ਉੱਥੋਂ ਕਾ ਜਿਹੜੀ ਕਾਲ ਦੀ ਸਥਿਤੀ ਉੱਤਰ ਦੇ ਵਿੱਚੋਂ ਖਤਮ ਹੋ ਜਾਂਦੀ ਹੈ, ਵੀ ਉੱਥੇ ਨਾਰਮਲ ਸਥਿਤੀ ਹੋ ਜਾਂਦੀ ਹੈ, ਉਹ ਵਾਪਸ ਆ ਕੇ ਦੇਖਦੇ ਆ ਤਾਂ ਜਿਹੜੇ ਸ਼ਵੈਤਾਂਬਰ ਧਾਰਾ ਹੁੰਦੀ ਹੈ ਜਿਹੜੀ ਉਹ ਸੰਪਰਦਾਇ ਹੁੰਦੀ ਹੈ ਰਾਜੇ ਜਿਹੜੀ ਉੱਥੇ ਵਿਕਸੀ ਹੁੰਦੀ ਆ, ਉਹਨਾਂ ਦੇ ਵਿੱਚ ਕਾਫੀ ਪਰਿਵਰਤਨ ਆ ਚੁੱਕਿਆ ਹੁੰਦਾ, ਕਿਉਂਕਿ ਉਹ ਜਿਹੜਾ ਹੈਗਾ ਉਹ ਵੀ ਕੱਪੜੇ ਪਾਉਣ ਲੱਗ ਜਾਂਦੇ ਆ। ਜਿਵੇਂ ਜਿਹੜੇ ਜਦੋਂ ਮੇਨ ਦਿਗੰਬ ਇਹ ਸੀਗਾ, ਜਦੋਂ ਅਨੁਯਾਈ ਅਲੱਗ-ਅਲੱਗ ਹੋਏ ਸੀ ਤਾਂ ਜਿਹੜੇ ਮਹਾਂਵੀਰ ਦੇ ਸਾਰੇ ਨਿਯਮ ਉਹਨਾਂ ਨੂੰ ਫੋਲੋ ਕਰ ਰਹੇ ਸੀ ਵੀ ਨਗਨ ਅਵਸਥਾ ਦੇ ਵਿੱਚ ਰਹਿੰਦੇ ਸੀਗੇ, ਹਨਾ, ਮੂਰਤੀ ਪੂਜਾ ਦੇ ਵੀ ਵਿਰੁੱਧ ਸੀਗੇ, ਇਹਨਾਂ ਸਾਰੀਆਂ ਚੀਜ਼ਾਂ ਦੇ ਹੱਕ ਵਿੱਚ ਸੀਗੇ ਉਹ ਜਿਹੜੇ ਵੀ ਮਹਾਂਵੀਰ ਸਵਾਮੀ ਦੇ ਸਿਧਾਂਤ ਸੀਗੇ। ਪਰ ਜਦੋਂ ਉਹ ਕਾਲ ਖਤਮ ਹੋਣ ਤੋਂ ਬਾਅਦ ਆ ਕੇ ਦੇਖਦੇ ਆ ਕਿ ਇਹਨਾਂ ਦੇ ਜਿਹੜੇ ਵਿਚਾਰਾਂ ਦੇ ਵਿੱਚ ਕਾਫੀ ਪਰਿਵਰਤਨ ਆ ਚੁੱਕਿਆ ਸੀ, ਤਾਂ ਫਿਰ ਇਹ ਜਿਹੜੀਆਂ ਦੋ ਸੰਪਰਦਾਵਾਂ ਬਣ ਚੁੱਕੀਆਂ ਹੁੰਦੀਆਂ ਰਾਜੇ। ਜਿਹੜੇ ਦਿਗੰਬਰ ਵਾਲੇ ਹੁੰਦੇ ਆ ਉਹ ਭਦਰਬਾਹੂ ਦੇ ਨਾਲ ਜਾਂਦੇ ਆ, ਇਹ ਧਿਆਨ 'ਚ ਰੱਖਣਾ ਰਾਜੇ। ਇਹਨੂੰ ਯਾਦ ਕਰਨ ਦਾ ਆਸਾਨ ਤਰੀਕਾ ਵੀ ਇਹ ਆ ਕਿ ਦਿਗੰਬਰ, ਦੱਦੇ ਤੇ ਦਿਗੰਬਰ, ਦੱਦੇ ਤੇ ਭੱਜ ਗਿਆ। ਦਿਗੰਬ ਦੱਦੇ ਤੇ ਦਿਗੰਬਰ ਰਾਜੇ, ਦਿਗੰਬਰ ਮਤਲਬ ਭੱਜ ਗਿਆ। ਭੱਜ ਗਿਆ ਕੌਣ? ਭੱਬੇ ਤੇ ਭੱਜ ਗਿਆ, ਭੱਬੇ ਤੇ ਭਦਰਬਾਹੂ, ਠੀਕ ਹੈ ਨਾ? ਦਿਗੰਬਰ ਦਾ ਕੌਣ ਹੋ ਗਿਆ ਸੰਸਥਾਪਕ? ਭਦਰਬਾਹੂ। ਤੇ ਜਿਹੜੇ ਸਵੈਤੰਬਰ ਸੀ ਰਾਜੇ, ਸੱਸੇ ਤੇ ਸਵੈਤੰਬਰ, ਸੱਸੇ ਤੇ ਸਥੂਲ ਭਦਰ, ਠੀਕ ਹੈ ਨਾ? ਇਥੋਂ ਯਾਦ ਰੱਖ ਲੈਣਾ, ਸਵੈਤੰਬਰ ਤੇ ਦਿਗੰਬਰ ਦੋ ਆ, ਸੱਸੇ ਤੇ ਸਵੈਤੰਬਰ, ਸੱਸੇ ਤੇ ਸਥੂਲ ਭਦਰ। ਦਿਗੰਬਰ ਵਾਲਾ ਸੀ ਕੀ ਸੀ? ਭੱਜ ਗਿਆ ਸੀ, ਭੱਬੇ ਤੇ ਭੱਜ ਗਿਆ, ਭੱਬੇ ਤੇ ਭਦਰਬਾਹੂ। ਇਹਨੂੰ ਯਾਦ ਕਰਨ ਦਾ ਤਰੀਕਾ, ਠੀਕ ਆ। ਸੰਪਰਦਾਇਕ ਵਿਕਾਸ ਰਾਜੇ, ਦੋ ਸੰਪਰਦਾਵਾਂ ਹੋ ਗਈਆਂ, ਸ਼ਵੇਤਾਂਬਰ ਤੇ ਦਿਗੰਬਰ। ਵੰਡ ਦਾ ਕਾਰਨ ਸੀ ਮਗਧ ਦੇ ਵਿੱਚ ਪੈਣ ਵਾਲਾ ਲੰਮੇ ਸਮੇਂ ਦਾ ਕਾਲ ਜਿਹੜਾ ਪਿਆ ਸੀ ਰਾਜੇ ਉੱਥੇ ਚੰਦਰਗੁਪਤ ਮੌਰੀਆ ਦੇ ਸਮੇਂ। ਇਹਦੇ ਕਾਰਨ ਜਿਹੜੇ ਭਿਕਸ਼ੂ ਸੀਗੇ ਰਾਜੇ, ਜਿਹੜੇ ਵੀ ਇਹਦੇ ਅਨੁਯਾਈ ਸੀਗੇ ਮਹਾਵੀਰ ਸਵਾਮੀ ਦੇ, ਜੈਨ ਧਰਮ ਦੇ ਅਨੁਯਾਈ ਸੀਗੇ, ਉਹ ਦੋ ਭਾਗਾਂ ਦੇ ਵਿੱਚ ਵੰਡੇ ਗਏ ਸੀਗੇ। ਕੁਝ ਸੀ ਜੋ ਦੱਖਣ ਵੱਲ ਚਲੇ ਗਏ ਸੀ ਰਾਜੇ, ਦਿਗੰਬਰ ਸ਼ਾਖਾ ਅਖਵਾਈ ਉਹਨਾਂ ਦੀ, ਉਹਨਾਂ ਦੇ ਸਮਰਥਕ ਭਦਰਬਾਹੂ ਸੀਗੇ। ਫਿਰ ਜੋ ਮਗਧ ਦੇ ਵਿੱਚ ਹੀ ਰਹਿ ਗਏ ਸੀ, ਉੱਤਰ ਦੇ ਵਿੱਚ ਹੀ ਰਹਿ ਗਏ ਸੀ, ਉਹਨਾਂ ਨੇ ਸਵੈਤੰਬਰ ਜਿਹੜੀ ਸੰਪਰਦਾਇ ਨੂੰ ਅਪਣਾਇਆ, ਉਹ ਸਥੂਲ ਭਦਰ ਸੀ ਉਹਨਾਂ ਦੇ ਜਿਹੜੇ ਹੈੱਡ ਸੀਗੇ, ਠੀਕ ਆ। ਫਿਰ ਇਹਨਾਂ ਦੇ ਵਿੱਚ ਇੱਥੇ ਡਿਫਰੈਂਸ ਆ ਰਾਜੇ। ਸ਼ਵੇਤੰਬਰ ਵਾਲੇ ਸੀ ਰਾਜੇ, ਉਹ ਸਥੂਲ ਭਦਰ ਦੇ ਅਨੁਯਾਈ ਸੀ, ਦਿਗੰਬਰ ਵਾਲੇ ਸੀ ਜਿਹੜੇ ਉਹ ਭਦਰਬਾਹੂ ਦੇ ਅਨੁਯਾਈ ਸੀਗੇ। ਜਿਹੜੇ ਸ਼ਵੇਤੰਬਰ ਵਾਲੇ ਸੀ ਰਾਜੇ, ਉਹ ਪਰਿਵਰਤਨ ਦੇ ਹੱਕ ਵਿੱਚ ਸੀ ਤੇ ਦਿਗੰਬਰ ਵਾਲੇ ਪਰਿਵਰਤਨ ਦੇ ਹੱਕ ਵਿੱਚ ਨਹੀਂ ਸੀ। ਸ਼ਵੇਤੰਬਰ ਵਾਲੇ ਸੱਸੇ ਤੇ ਸ਼ਵੇਤੰਬਰ, ਸੱਸੇ ਤੇ ਸਫੇਦ ਕੱਪੜੇ, ਇਹ ਧਿਆਨ 'ਚ ਰਹਿ ਜਾਊਗਾ ਰਾਜੇ, ਵੀ ਕਈ ਵਾਰੀ ਆਪਾਂ ਨੂੰ ਭੁਲੇਖਾ ਪੈ ਜਾਂਦਾ ਕਿ ਕੌਣ ਕੱਪੜੇ ਪਹਿਨਦਾ ਸੀ, ਕੌਣ ਨਹੀਂ। ਤਾਂ ਇਹ ਸੱਸੇ ਵਾਲੇ ਸਫੇਦ ਕੱਪੜੇ ਪਹਿਨਦੇ ਸੀਗੇ। ਦਿਗੰਬਰ ਵਾਲੇ ਸੀ ਜਿਹੜੇ, ਉਹ ਨਿਰਵਸਤਰ ਰਹਿੰਦੇ ਸੀ, ਨਗਨ ਅਵਸਥਾ ਦੇ ਵਿੱਚ ਰਹਿੰਦੇ ਸੀ। ਸ਼ਵੇਤੰਬਰ ਵਾਲੇ ਸੀ ਜਿਹੜੇ, ਉਹ ਮਹਾਵੀਰ ਨੂੰ ਆਪਣਾ ਦੇਵਤਾ ਮੰਨਦੇ ਸੀ ਤੇ ਉਹਦੀ ਪੂਜਾ ਕਰਦੇ ਸੀ ਮੂਰਤੀ ਬਣਾ ਕੇ। ਪਰ ਜਿਹੜੇ ਦਿਗੰਬਰ ਵਾਲੇ ਸੀ ਰਾਜੇ, ਉਹ ਦੇਵਤਾ ਨਹੀਂ ਸਗੋਂ ਇਨਸਾਨ ਸਮਝਦੇ ਸੀਗੇ ਤੇ ਮੂਰਤੀ ਪੂਜਾ ਦੇ ਵਿਰੁੱਧ ਸੀ, ਕਿਉਂਕਿ ਮਹਾਵੀਰ ਸਵਾਮੀ ਨੇ ਰਾਜੇ ਜਦੋਂ ਜੈਨ ਧਰਮ ਦੀ ਸਥਾਪਨਾ ਕੀਤੀ ਸੀਗੀ ਨਾ, ਤਾਂ ਇਹ ਚੀਜ਼ ਵਾਸਤਵਿਕ ਸੰਸਥਾਪਕ ਸੀ ਨਾ, ਕਿਉਂਕਿ ਵਿਕਾਸ ਇਹਨਾਂ ਦੇ ਸਮੇਂ ਦੇ ਵਿੱਚ ਹੋਇਆ। ਤਾਂ ਇਹ ਮੂਰਤੀ ਪੂਜਾ ਜੋ ਉਸ ਸਮੇਂ ਦੇ ਵੈਦਿਕ ਕਾਲ ਦੀ ਸੰਸਕ੍ਰਿਤੀ ਦੇ ਵਿੱਚ ਸੀ, ਇਹਨਾਂ ਦੇ ਵਿਰੋਧ ਵਿੱਚ ਹੀ ਕੀਤੀ ਸੀਗੀ, ਕਿਉਂਕਿ ਇਹ ਸਮਝਦੇ ਸੀਗੇ ਕਿ ਕੋਈ ਦੇਵਤਾ ਨਹੀਂ, ਨਾਸਤਿਕ ਧਰਮ ਕਿਹਾ ਸੀ ਨਾ ਇਹਨਾਂ ਨੇ ਵੀ ਜਿਹੜਾ ਜੈਨ ਧਰਮ ਇੱਕ ਨਾਸਤਿਕ ਧਰਮ ਆ। ਤੇ ਜੋ ਜਿਵੇਂ ਹੁਣ ਇਹ ਦਿਗੰਬਰ ਵਾਲੇ ਜਿਹੜੇ, ਇਹ ਮਹਾਵੀਰ ਸਵਾਮੀ ਦੇ ਹੀ ਜਿਹੜੇ ਸੀਗੀਆਂ ਸਿੱਖਿਆਵਾਂ ਉਹਨਾਂ ਤੇ ਚੱਲਦੇ ਸੀਗੇ, ਕਿਉਂਕਿ ਜਿਹੜੇ ਮਹਾਵੀਰ ਸਵਾਮੀ ਆ ਉਹ ਦੇਵਤੇ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਸੀ, ਆਤਮਾ 'ਚ ਵਿਸ਼ਵਾਸ ਰੱਖਦੇ ਸੀ। ਤਾਂ ਉਸੇ ਤਰ੍ਹਾਂ ਇਹਨਾਂ ਨੇ ਜਿਹੜਾ ਮਹਾਵੀਰ ਆ ਉਹਨੂੰ ਦੇਵਤਾ ਨਹੀਂ ਸਮਝਿਆ ਸੀ, ਸਗੋਂ ਇਨਸਾਨ ਸਮਝਿਆ ਸੀ, ਮੂਰਤੀ ਪੂਜਾ ਦੇ ਵਿਰੁੱਧ ਸੀ। ਨਿਰਵਸਤਰ, ਮਹਾਵੀਰ ਵੀ ਨਿਰਵਸਤਰ ਰਹਿੰਦੇ ਸੀ ਤੇ ਇਹ ਵੀ ਨਿਰਵਸਤਰ ਸੀਗੇ। ਫਿਰ ਰਾਜੇ ਇਹਨਾਂ ਦੇ ਅਨੁਸਾਰ ਜਿਹੜਾ ਇਸਤਰੀਆਂ ਸੀਗੀਆਂ ਉਹਨਾਂ ਨੂੰ ਧਰਮ ਦੇ ਵਿੱਚ ਆਉਣ ਦੀ ਆਗਿਆ ਨਹੀਂ ਸੀਗੀ, ਤੇ ਦਿਗੰਬਰ ਵਾਲੇ ਕਹਿੰਦੇ ਸੀ ਕਿ ਮਹਾਵੀਰ ਸਵਾਮੀ ਹੈ ਜਿਹੜਾ, ਉਹਨਾਂ ਦਾ ਵਿਆਹ ਨਹੀਂ ਹੋਇਆ ਸੀਗਾ, ਇਹਨਾਂ ਦੇ ਅਨੁਸਾਰ ਇਹ ਮਤ ਸੀਗਾ। ਪਰ ਜਿਹੜੇ ਸ਼ਵੇਤੰਬਰ ਵਾਲੇ ਸੀਗੇ ਰਾਜੇ, ਇਹ ਮਹਾਵੀਰ ਹੈ ਜਿਹੜਾ ਉਹਨੂੰ ਇੱਕ ਦੇਵਤਾ ਮੰਨਦੇ ਸੀ, ਸਫੈਦ ਕੱਪੜੇ ਪਹਿਨਦੇ ਸੀ, ਮੂਰਤੀ ਪੂਜਾ ਕਰਦੇ ਸੀ। ਇਹ ਕਹਿੰਦੇ ਸੀ ਕਿ ਇਸਤਰੀਆਂ ਜਿਹੜੀਆਂ ਉਹਨਾਂ ਨੂੰ ਧਰਮ ਦੇ ਵਿੱਚ ਆਉਣ ਦੀ ਆਗਿਆ ਹੈਗੀ ਆ, ਤੇ ਮਹਾਵੀਰ ਦਾ ਜਿਹੜਾ ਵਿਆਹ ਹੋਇਆਗਾ ਉਹਨੂੰ ਇਹ ਮੰਨਦੇ ਸੀ ਕਿ ਵੀ ਇਹਨਾਂ ਦੇ ਅਨੁਸਾਰ ਸੀਗਾ ਕਿ ਮਹਾਵੀਰ ਸਵਾਮੀ ਦਾ ਵਿਆਹ ਹੋਇਆ।
ਫਿਰ ਉਸ ਤੋਂ ਬਾਅਦ ਰਾਜੇ ਜੈਨ ਸਭਾਵਾਂ। ਜੈਨ ਸਭਾਵਾਂ ਦੋ ਹੋਈਆਂ ਰਾਜੇ, ਇੱਕ ਪਾਟਲੀਪੁੱਤਰ ਦੇ ਵਿੱਚ ਹੋਈ ਹੈ ਤੇ ਇੱਕ ਵਲਭੀ ਗੁਜਰਾਤ ਦੇ ਵਿੱਚ ਹੋਈ ਹੈ ਰਾਜੇ। ਪਾਟਲੀਪੁੱਤਰ ਵਾਲੀ ਤੀਜੀ ਈਸਵੀ ਪੂਰਬ ਦੇ ਵਿੱਚ ਹੋਈ ਆ, ਵਲਭੀ ਵਾਲੀ ਪੰਜ ਸੌ ਬਾਰਾਂ ਈਸਵੀ ਦੇ ਵਿੱਚ ਹੋਈ ਹੈ। ਧਿਆਨ 'ਚ ਰੱਖਣਾ ਰਾਜੇ, ਈਸਵੀ ਪੂਰਬ ਤੇ ਈਸਵੀ ਦਾ ਧਿਆਨ ਦੇ ਵਿੱਚ ਰੱਖਣਾ। ਤਾਂ ਰਾਜੇ ਜਿਹੜੀ ਪਹਿਲੀ ਸਭਾ ਹੋਈ ਸੀਗੀ ਇਹ ਪਾਟਲੀਪੁੱਤਰ ਦੇ ਵਿੱਚ ਹੋਈ, ਤੀਜੀ ਸਦੀ ਈਸਵੀ ਪੂਰਬ ਵੀ ਲਿਖਿਆ ਆ ਸਕਦਾ ਤੇ ਤਿੰਨ ਸੌ ਈਸਵੀ ਪੂਰਬ ਵੀ ਲਿਖਿਆ ਆ ਸਕਦਾ, ਕੋਈ ਵੀ ਆਪਸ਼ਨ ਦੇ ਵਿੱਚ ਹੋ ਸਕਦਾ, ਠੀਕ ਆ। ਫਿਰ ਇਹਦੇ ਅਧਿਅਕਸ਼ ਕੌਣ ਸੀ ਰਾਜੇ, ਅਗਵਾਈ ਕਿਹਨੇ ਕੀਤੀ ਸੀ? ਸਥੂਲਭਦਰ ਨੇ ਕੀਤੀ ਸੀ। ਤੇ ਸ਼ਾਸਕ ਕੌਣ ਸੀ ਰਾਜੇ ਉਸ ਸਮੇਂ ਜਦੋਂ ਇਹ ਸਭਾ ਹੋਈ ਸੀਗੀ? ਤਾਂ ਚੰਦਰਗੁਪਤ ਮੌਰੀਆ ਸੀ। ਬਿੰਦੂ ਭਾਵ ਇਸ ਸਭਾ ਦੇ ਵਿੱਚ ਕੀ ਕਿਸ ਚੀਜ਼ ਦੇ ਉੱਤੇ ਕੰਮ ਕੀਤਾ ਗਿਆ ਸੀ? ਤਾਂ ਬਾਰਾਂ ਅੰਗ ਸਾਹਿਤ ਜਿਹੜਾ ਹੈਗਾ ਜੈਨ ਸਾਹਿਤ ਆ, ਉਹਦੀ ਰਚਨਾ ਹੋਈ ਸੀ। ਆਪਾਂ ਜੈਨ ਸਾਹਿਤ ਬਾਰੇ ਅੱਗੇ ਪੜਾਂਗੇ ਵੀ ਕਿਹੜਾ ਕਿਹੜਾ ਆਉਂਦਾ। ਤਾਂ ਬਾਰਾਂ ਅੰਗ ਦੀ ਜਿਹੜੀ ਜੈਨ ਸਾਹਿਤ ਦੀ ਰਚਨਾ ਹੋਈ ਸੀਗੀ ਪਹਿਲੀ ਸਭਾ ਦੇ ਵਿੱਚ। ਤੇ ਦਿਗੰਬਰ ਸੀ ਰਾਜੇ ਜਿਹੜੇ, ਉਹਨਾਂ ਨੇ ਇਹਦਾ ਵਿਰੋਧ ਕੀਤਾ ਸੀ। ਸਥੂਲਭਦਰ ਜਿਹੜੇ ਉਹ ਸਵੈਤੰਬਰ ਸੰਪਰਦਾਇ ਦੇ ਅਨੁਯਾਈ ਸੀਗੇ ਨਾ, ਤੇ ਜਿਹੜੇ ਦਿਗੰਬਰ ਸੀ ਉਹਨਾਂ ਨੇ ਇਸ ਜਿਹੜੀ ਹੈਗੀ ਹੈ ਸਭਾ ਹੋਈ ਸੀ ਪਾਟਲੀਪੁੱਤਰ ਦੇ ਵਿੱਚ, ਉਹਦਾ ਵਿਰੋਧ ਕੀਤਾ ਸੀ। ਫਿਰ ਰਾਜੇ ਦੂਜੀ ਸਭਾ ਹੋਈ ਜਿਹੜੀ ਵੱਲਭੀ ਗੁਜਰਾਤ ਦੇ ਵਿੱਚ ਹੋਈ ਸੀਗੀ, ਪੰਜ ਸੌ ਬਾਰਾਂ ਈਸਵੀ ਦੇ ਵਿੱਚ ਹੋਈ ਸੀ। ਇਹਨੂੰ ਛੇਵੀਂ ਈਸਵੀ ਸਦੀ ਵੀ ਕਿਹਾ ਆ ਸਕਦਾ ਰਾਜੇ, ਇਹ ਈਸਵੀ ਹੈ, ਧਿਆਨ ਰੱਖਣਾ, ਇਹਦੇ ਨਾਲ ਪੂਰਬ ਨਹੀਂ ਲੱਗਦਾ। ਸ਼ਾਸਕ ਕੌਣ ਸੀਗੇ ਰਾਜੇ? ਸ਼ਰਵਸੇਨ ਸੀਗੇ। ਅਧਿਅਕਸ਼ ਕੌਣ ਸੀਗੇ? ਦੇਵਰਥ ਸਮਰਸਨਾ ਸੀਗੇ। ਬਿੰਦੂ ਰਾਜੇ ਵੀ ਇਹਦੇ ਵਿੱਚ ਕੀ ਕੀਤਾ ਗਿਆ ਸੀ? ਜੈਨ ਧਰਮ ਜਿਹੜਾ ਉਹਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ, ਸ਼ਵੇਤਾਂਬਰ ਤੇ ਦਿਗੰਬਰ। ਜੇ ਪੁੱਛ ਲੈਣ ਜੈਨ ਧਰਮ ਦੀ ਜਿਹੜੀ ਦੋ ਸੰਪਰਦਾਇਆਂ ਦੇ ਵਿੱਚ ਵੰਡ ਹੋਈ ਆ ਉਹ ਕਿਹੜੀ ਸਭਾ ਦੇ ਵਿੱਚ ਹੋਈ, ਤਾਂ ਦੂਜੀ ਸਭਾ ਦੇ ਵਿੱਚ ਹੋਈ ਹੈ ਵੱਲਭੀ ਗੁਜਰਾਤ ਦੇ ਵਿੱਚ ਜੋ ਹੋਈ ਸੀ ਪੰਜ ਸੌ ਬਾਰਾਂ ਈਸਵੀ ਦੇ ਵਿੱਚ ਜਾਂ ਛੇਵੀਂ ਸਦੀ ਈਸਵੀ ਦੇ ਵਿੱਚ। ਫਿਰ ਰਾਜੇ ਜੈਨ ਸਾਹਿਤ ਆ ਲਿਖਿਆ ਗਿਆ ਸੀ, ਜੈਨ ਸਾਹਿਤ ਅਰਧਮਾਗਧੀ ਭਾਸ਼ਾ ਦੇ ਵਿੱਚ ਤੇ ਪ੍ਰਾਕ੍ਰਿਤ ਭਾਸ਼ਾ ਪ੍ਰਚਾਰ ਹੋਇਆ ਸੀ ਰਾਜੇ ਪ੍ਰਾਕ੍ਰਿਤ ਭਾਸ਼ਾ ਦੇ ਵਿੱਚ। ਇਹ ਧਿਆਨ 'ਚ ਰੱਖਣਾ। ਜੇ ਪੁੱਛ ਲੈਣ ਕਿ ਜੈਨ ਸਾਹਿਤ ਕਿਸ ਭਾਸ਼ਾ ਦੇ ਵਿੱਚ ਲਿਖਿਆ ਗਿਆ ਤਾਂ ਅਰਧਮਾਗਧੀ ਹੈ ਰਾਜੇ। ਜੇ ਪੁੱਛ ਲੈਣ ਉਹਦਾ ਪ੍ਰਚਾਰ ਕਿਸ ਭਾਸ਼ਾ ਦੇ ਵਿੱਚ ਹੋਇਆ ਤਾਂ ਪ੍ਰਾਕ੍ਰਿਤ ਭਾਸ਼ਾ ਦੇ ਵਿੱਚ ਹੋਇਆ ਸੀ, ਠੀਕ ਆ। ਇੱਥੇ ਉਲਝਣਾ ਨਹੀਂਗਾ। ਜੈਨ ਸਾਹਿਤ ਆ ਜਿਹੜਾ ਉਹਨੂੰ ਕੀ ਕਿਹਾ ਜਾਂਦਾ ਰਾਜੇ? ਇਹ ਕੁਐਸਚਨ ਆਇਆ ਹੋਇਆ, ਜੈਨ ਸਾਹਿਤ ਨੂੰ ਕੀ ਕਹਿੰਦੇ ਹਨ? ਆਗਮ ਕਿਹਾ ਜਾਂਦਾ ਜੈਨ ਸਾਹਿਤ ਨੂੰ। ਜੈਨ ਸਾਹਿਤ ਵਿੱਚ ਰਾਜੇ ਸਭ ਤੋਂ ਪਹਿਲਾਂ ਬਾਰਾਂ ਅੰਗ ਦੀ ਰਚਨਾ ਹੋਈ ਸੀਗੀ, ਜਿਹਦੇ ਵਿੱਚ ਜੈਨ ਧਰਮ ਦੇ ਸਿਧਾਂਤ ਲਿਖੇ ਗਏ ਸੀਗੇ। ਫਿਰ ਬਾਰਾਂ ਉਪਾਂਗ ਦੀ ਰਚਨਾ ਹੋਈ ਸੀ ਰਾਜੇ, ਜਿਹਦੇ ਵਿੱਚ ਇਹਨਾਂ ਬਾਰਾਂ ਅੰਗਾਂ ਦਾ ਜਿਹੜਾ ਵਿਸਥਾਰ ਕੀਤਾ ਗਿਆ ਸੀ। ਫਿਰ ਰਾਜੇ ਦਸ ਪ੍ਰਕਰਨ ਹੋਏ ਸੀ, ਜਿਹਦੇ ਵਿੱਚ ਇਹਨਾਂ ਅੰਗ ਤੇ ਉਪਾਂਗ ਦੋਨਾਂ ਦਾ ਜਿਹੜਾ ਵਿਸ਼ਲੇਸ਼ਣ ਕੀਤਾ ਗਿਆ ਸੀ। ਫਿਰ ਛੇ ਵੇਦ ਸੂਤਰ ਤੇ ਚਾਰ ਮੂਲ ਸੂਤਰ ਜਿਹੜੇ ਇਹਨਾਂ ਦੀ ਰਚਨਾ ਹੋਈ ਸੀ। ਇਹਨਾਂ ਦੋਨਾਂ ਦੇ ਵਿੱਚ ਰਾਜੇ ਭਿਕਸ਼ੂਆਂ ਦੇ ਲਈ ਨਿਯਮ ਸੀਗੇ, ਠੀਕ ਆ, ਸਮਝ ਆ ਰਿਹਾ ਨਾ? ਫਿਰ ਰਾਜੇ ਪ੍ਰਸਿੱਧ ਮੰਦਿਰ ਆ ਜੈਨ ਧਰਮ ਦੇ ਨਾਲ ਰਿਲੇਟਡ ਖਜੁਰਾਹੋ ਦੇ ਵਿੱਚ ਹੋਇਆ ਸੀ ਰਾਜੇ। ਪਹਿਲਾ ਮੰਦਿਰ ਜਿਹੜਾ ਖਜੁਰਾਹੋ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਖਜੁਰਾਹੋ ਮੰਦਿਰ ਆ, ਮੱਧ ਪ੍ਰਦੇਸ਼ ਦੇ ਵਿੱਚ ਆ। ਇਹਦਾ ਨਿਰਮਾਣ ਆ ਜਿਹੜਾ ਚੰਦੇਲ ਸ਼ਾਸਕਾਂ ਨੇ ਕਰਾਇਆ ਸੀ। ਮੱਧ ਪ੍ਰਦੇਸ਼ ਦੇ ਵਿੱਚ ਖਜੁਰਾਹੋ ਮੰਦਿਰ ਨਿਰਮਾਣ ਚੰਦੇਲ ਸ਼ਾਸਕਾਂ ਨੇ ਕਰਵਾਇਆ। ਫਿਰ ਮਾਊਂਟ ਆਬੂ ਦਾ ਮੰਦਿਰ ਆ ਰਾਜੇ, ਇਹਨੂੰ ਦਿਲਵਾੜਾ ਦੇ ਮੰਦਿਰ ਵੀ ਕਹਿੰਦੇ ਆ। ਇਹ ਰਾਜਸਥਾਨ ਦੇ ਵਿੱਚ ਆ ਰਾਜੇ, ਸੰਗਮਰਮਰ ਦੇ ਬਣੇ ਹੋਏ ਆ। ਇਹ ਪੰਜ ਮੰਦਿਰ ਆ ਰਾਜੇ, ਅਲੱਗ-ਅਲੱਗ ਸ਼ਾਸਕਾਂ ਨੇ ਬਣਵਾਏ ਸੀ ਇਹ, ਠੀਕ ਹੈ ਨਾ। ਮਾਊਂਟ ਆਬੂ ਦੇ ਮੰਦਿਰ ਜਾਂ ਦਿਲਵਾੜਾ ਦੇ ਮੰਦਿਰ ਕਹਿੰਦੇ ਜਿਹੜੇ, ਉਹ ਰਾਜਸਥਾਨ ਦੇ ਵਿੱਚ ਆ। ਕਾਹਦੇ ਬਣੇ ਹੋਏ ਆ? ਸੰਗਮਰਮਰ ਦੇ ਬਣੇ ਹੋਏ ਆ।
ਗੋਮਤੇਸ਼ਵਰ ਮੰਦਿਰ ਰਾਜੇ ਇਹ ਕਰਨਾਟਕ ਦੇ ਵਿੱਚ ਆ, ਸਵਰਨਬੇਲਗੋਲਾ ਦੇ ਵਿੱਚ। ਫਿਰ ਰਾਜੇ ਜੈਨ ਗ੍ਰੰਥਾਂ ਨੂੰ ਕੀ ਕਹਿੰਦੇ ਹਨ? ਆਗਮ ਕਹਿੰਦੇ ਆ ਰਾਜੇ ਜੈਨ ਗ੍ਰੰਥਾਂ ਨੂੰ। ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ, ਜੈਨ ਸਾਹਿਤ ਆਗਮ, ਅੰਗ ਜਾਂ ਪੂਰਬ ਵੀ ਲਿਖਿਆ ਸਕਦਾ ਤੇ ਜੇ ਇਹਦਾ ਇਕੱਠਾ ਸ਼ਬਦ ਆ ਜਿਹੜਾ ਉਹ ਆਗਮ ਵੀ ਲਿਖਿਆ ਸਕਦਾ। ਫਿਰ ਰਾਜੇ ਜੈਨ ਧਰਮ ਦੇ ਬਾਰੇ ਜਿਹੜੀ ਜਾਣਕਾਰੀ ਆ ਮਹਾਂਵੀਰ ਦੇ ਨਾਲ ਸੰਬੰਧਿਤ, ਉਹ ਆਪਾਂ ਨੂੰ ਕਿੱਥੋਂ ਮਿਲਦੀ ਆ? ਕਲਪਸੂਤਰ ਗ੍ਰੰਥ ਤੋਂ ਮਿਲਦੀ ਆ। ਜੈਨ ਤੀਰਥੰਕਰਾਂ ਦੀ ਜਿਹੜੀ ਜੀਵਨੀ ਉਹਦੇ ਬਾਰੇ ਜਾਣਕਾਰੀ ਆਪਾਂ ਨੂੰ ਕਲਪਸੂਤਰ ਗ੍ਰੰਥ ਤੋਂ ਮਿਲਦੀ ਹੈ, ਜਿਹਦੀ ਰਚਨਾ ਜਿਹੜੀ ਉਹ ਭਦਰਬਾਹੂ ਨੇ ਕੀਤੀ ਸੀਗੀ। ਕਿਹੜੀ ਕਿਹੜੀ ਚੀਜ਼ ਦੀ ਜਾਣਕਾਰੀ ਮਿਲਦੀ ਆ? ਜੈਨ ਤੀਰਥੰਕਰਾਂ ਦੀ ਜੀਵਨੀ ਬਾਰੇ ਜਾਣਕਾਰੀ ਮਿਲਦੀ ਆ ਤੇ ਮਹਾਂਵੀਰ ਦੇ ਜਿਹੜਾ ਗਿਆਨ ਪ੍ਰਾਪਤ ਕਰਨ ਦਾ ਵਰਣਨ ਆ ਉਹ ਵੀ ਸਾਰਾ ਇਹਦੇ ਵਿੱਚ ਕਲਪਸੂਤਰ ਗ੍ਰੰਥ ਦੇ ਵਿੱਚ ਲਿਖਿਆ ਗਿਆ। ਠੀਕ ਆ, ਸਮਝ ਆ ਰਿਹਾ ਨਾ? ਫਿਰ ਰਾਜੇ ਅਹਿੰਸਾ ਤੇ ਜ਼ਿਆਦੇ ਬਲ, ਜੈਨ ਦਰਸ਼ਨ ਆ ਜਿਹੜਾ ਉਹਦੇ ਵਿੱਚ ਅਹਿੰਸਾ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਇਹ ਬੌਧਿਜ਼ਮ ਦੇ ਵਿੱਚ ਤੇ ਜੈਨਿਜ਼ਮ ਦੇ ਵਿੱਚ ਜਿਹੜਾ ਮੇਨ ਅੰਤਰ ਆ ਉਹ ਵੀ ਜਰਾ ਜੀ ਅਹਿੰਸਾ ਹੀ ਆ। ਅਹਿੰਸਾ ਦੇ ਵਿੱਚ ਹੱਦ ਤੋਂ ਜ਼ਿਆਦਾ ਜਿਹੜਾ ਇਹ ਵਿਸ਼ਵਾਸ ਕਰਦੇ ਸੀ ਜੈਨ ਧਰਮ ਦੇ ਲੋਕ। ਇਹਨਾਂ ਨੂੰ ਇਹ ਸੀਗਾ ਕਿ ਰਾਜੇ ਵੀ ਮੂੰਹ ਤੇ ਵੀ ਇਹ ਪੱਟੀ ਬੰਨ੍ਹ ਕੇ ਰੱਖਦੇ ਸੀ, ਪਾਣੀ ਨੂੰ ਵੀ ਛਾਣ ਕੇ ਪੀਂਦੇ ਸੀਗੇ ਤੇ ਦਰਖਤਾਂ ਨੂੰ ਵੀ ਕਸ਼ਟ ਨਹੀਂ ਦਿੰਦੇ ਸੀ, ਨੰਗੇ ਪੈਰ ਰਹਿੰਦੇ ਸੀ ਰਾਜੇ, ਵੀ ਬਿਮਾਰ ਹੋਣ ਤੇ ਵੀ ਦਵਾਈ ਨਹੀਂ ਲੈਂਦੇ ਸੀ। ਇਸ ਹੱਦ ਤੱਕ ਜਿਹੜਾ ਇਹ ਅਹਿੰਸਾ ਦੇ ਵਿੱਚ ਵਿਸ਼ਵਾਸ ਰੱਖਦੇ ਸੀਗੇ। ਇਹਨਾਂ ਦਾ ਜਿਹੜਾ ਪਵਿੱਤਰ ਪਰਬਤ ਹੈ ਰਾਜੇ, ਗ੍ਰੰਥ ਨਹੀਂ ਆਉਣਾ, ਪਰਬਤ ਆਊਗਾ ਰਾਜੇ, ਚੰਦਰਗਿਰੀ ਪਰਬਤ ਆ। ਫਿਰ ਰਾਜੇ ਪਹਿਲੀ ਸਦੀ ਦੇ ਵਿੱਚ ਇਹਨਾਂ ਦਾ ਪ੍ਰਸਿੱਧ ਕੇਂਦਰ ਕਿਹੜਾ ਸੀ? ਮਥੁਰਾ। ਜੈਨ ਧਰਮ ਦਾ ਪਹਿਲੀ ਸਦੀ ਦੇ ਵਿੱਚ ਪ੍ਰਸਿੱਧ ਕੇਂਦਰ ਮਥੁਰਾ, ਦੂਜੀ ਸਦੀ ਦੇ ਵਿੱਚ ਉੜੀਸਾ ਤੇ ਅਸ਼ੋਕ ਦੇ ਸਮੇਂ ਜਿਹੜਾ ਇਹਨਾਂ ਦਾ ਪ੍ਰਸਿੱਧ ਕੇਂਦਰ ਸੀ ਉਹ ਕਸ਼ਮੀਰ ਸੀਗਾ। ਫਿਰ ਰਿਗਵੇਦ ਦੇ ਵਿੱਚ ਰਾਜੇ ਦੋ ਜਿਹੜੇ ਹੈਗੇ ਹੈਗੇ ਜੈਨੀ ਹੋਏ ਉਹਨਾਂ ਦਾ ਵਰਣਨ ਹੈਗਾ, ਰਿਸ਼ਭਦੇਵ ਦਾ ਤੇ ਅਰਿਸ਼ਟਨੇਮੀ ਦਾ, ਦੋਵਾਂ ਦਾ ਵਰਣਨ ਹੈ ਜਿਹੜਾ ਰਿਗਵੇਦ ਦੇ ਵਿੱਚ ਮਿਲਦਾ। ਇਹ ਕੁਐਸਚਨ ਆਇਆ ਵਾ, ਰਿਗਵੇਦ ਦੇ ਵਿੱਚ ਕਿਹੜੇ ਦੋ ਜੈਨ ਭਿਕਸ਼ੂਆਂ ਦਾ ਜਿਹੜਾ ਵਰਣਨ ਮਿਲਦਾ, ਤਾਂ ਰਿਸ਼ਭਦੇਵ ਤੇ ਅਰਿਸ਼ਟਨੇਮੀ। ਇਹ ਕੁਐਸਚਨ ਦੀ ਲਾਈਨ ਰਾਜੇ ਇਸੇ ਤਰ੍ਹਾਂ ਪਾਈ ਹੋਈ ਹੈ ਚੱਕ ਕੇ ਵੀ ਜਿਹੜੀ ਜੈਨ ਦੀ ਮੂਰਤੀ ਕੌਣ ਚੁੱਕ ਕੇ ਲੈ ਕੇ ਗਿਆ ਸੀ, ਤਾਂ ਨੰਦ ਰਾਜਾ ਕਲਿੰਗ ਲੈ ਕੇ ਗਿਆ ਸੀਗਾ। ਇਹਦੀ ਜਾਣਕਾਰੀ ਹਾਥੀ ਗੁਫਾ ਅਭਿਲੇਖ ਤੋਂ ਮਿਲਦੀ ਆ। ਜੈਨ ਧਰਮ ਦੇ ਸਮਰਥਕ ਰਾਜੇ ਰਾਜੇ ਕਿਹੜੇ ਕਿਹੜੇ ਰਾਜੇ ਆ ਜਿਨ੍ਹਾਂ ਨੇ ਜੈਨ ਧਰਮ ਨੂੰ ਸਮਰਥਨ ਦਿੱਤਾ ਸੀ? ਬਿੰਬੀਸਾਰ, ਅਜਾਤਸ਼ਤਰੂ, ਖਾਰਵੇਲ, ਕਲਿੰਗ ਨਰੇਸ਼, ਚੰਦਰਗੁਪਤ ਮੌਰਿਆ, ਉਦਯਨ, ਚੰਦੇਲ ਸ਼ਾਸਕ, ਵੰਦ ਰਾਜਾ ਤੇ ਅਮੋਘ ਵਰਸ਼ ਰਾਜਕੂਟ ਰਾਜਾ ਸੀ ਰਾਜੇ ਇਹ। ਇਹਨਾਂ ਅੱਠ ਰਾਜਿਆਂ ਦਾ ਜਿਹੜਾ ਸਮਰਥਨ ਆ ਉਹ ਜੈਨ ਧਰਮ ਨੂੰ ਮਿਲਿਆ। ਪਤਨ ਦੇ ਕਾਰਨ ਰਾਜੇ, ਪਤਨ ਦਾ ਕਾਰਨ ਕੀ ਸੀ ਰਾਜੇ? ਰਾਜਸੀ ਸਰਪ੍ਰਸਤੀ ਜਿਹੜੀ ਉਹ ਉਸ ਹੱਦ ਤੱਕ ਨਹੀਂ ਮਿਲੀਗੀ। ਕਠੋਰ ਤਪ ਦਿੰਦੇ ਸੀ ਰਾਜੇ ਵੀ ਸਰੀਰ ਨੂੰ ਵੱਧ ਤੋਂ ਵੱਧ ਕਸ਼ਟ ਦੇਣਾ ਜਿਹੜਾ ਉਹ ਵੀ ਇਹਨਾਂ ਦੇ ਪਤਨ ਦਾ ਕਾਰਨ ਮਿਲਿਆ। ਕਠੋਰ ਤਪ ਹੀ ਸੀ ਨਾ ਰਾਜੇ, ਵੀ ਜਿਵੇਂ ਮੰਨ ਲਓ ਵੀ ਆਪਣੇ ਸਰੀਰ ਨੂੰ ਜੇ ਕੋਈ ਬਿਮਾਰ ਆ ਤਾਂ ਉਹ ਵੀ ਦਵਾਈ ਨਾ ਲੈਣੀ, ਉਹ ਤਪ ਹੀ ਹੈ ਨਾ।
ਮੂੰਹ ਤੇ ਹਰ ਵਕਤ ਪੱਟੀ ਬੰਨ੍ਹ ਕੇ ਰੱਖਣਾ, ਸ਼ਾਮ ਹੋਣ ਤੋਂ ਬਾਅਦ ਦਰਖਤ ਦਾ ਕੋਈ ਪੱਤਾ ਨਹੀਂ ਤੋੜਨਾ। ਤਾਂ ਕਾਫੀ ਕਠੋਰ ਤਪ ਜਿਹੜਾ ਇਹਨਾਂ ਦੇ ਧਰਮ ਦੇ ਵਿੱਚ ਸੀਗਾ। ਇਹਨਾਂ ਬੁਰਾਈਆਂ ਨੂੰ ਲੈ ਕੇ ਹੀ ਰਾਜੇ ਕਠੋਰ ਜਿਹੜੀਆਂ ਤਪ ਸੀ ਜਾਂ ਜੱਗ ਸੀ, ਜਿਹੜੀਆਂ ਇਹਨਾਂ ਬੁਰਾਈਆਂ ਨੂੰ ਲੈ ਕੇ ਤਾਂ ਇਹ ਉਪਜਿਆ ਸੀ, ਪਰ ਬਾਅਦ ਵਿੱਚ ਇਹਦੇ ਵਿੱਚ ਵੀ ਇਹ ਚੀਜ਼ਾਂ ਆਉਣ ਲੱਗ ਗਈਆਂ, ਤਾਂ ਇਸੇ ਕਰਕੇ ਜਿਹੜੀਆਂ ਇਹ ਪਤਨ ਦਾ ਕਾਰਨ ਬਣੀਆਂ। ਜੈਨ ਧਰਮ ਦੇ ਵਿੱਚ ਵੰਡ, ਇਹ ਸਭ ਤੋਂ ਜ਼ਿਆਦਾ ਮੇਨ ਕਾਰਨ ਬਣੀ ਰਾਜੇ। ਫਿਰ ਇਹਨਾਂ ਦਾ ਅਹਿੰਸਾ ਦੇ ਵਿੱਚ ਹੱਦ ਤੋਂ ਜ਼ਿਆਦਾ ਵਿਸ਼ਵਾਸ, ਇਹ ਮੈਂ ਤੁਹਾਨੂੰ ਸਮਝਾ ਚੁੱਕੀ ਹਾਂ। ਮੂੰਹ ਤੇ ਪੱਟੀ ਬੰਨ੍ਹ ਕੇ ਰੱਖਦੇ ਸੀਗੇ, ਨੰਗੇ ਪੈਰੀ ਚੱਲਦੇ ਸੀ, ਪਾਣੀ ਵੀ ਛਾਣ ਕੇ ਪੀਂਦੇ ਸੀ, ਰੁੱਖਾਂ ਤੇ ਦਰਖਤਾਂ ਨੂੰ ਕਸ਼ਟ ਦੇਣਾ, ਬਿਮਾਰ ਹੋਣ ਤੇ ਦਵਾਈ ਨਾ ਲੈਣਾ, ਇਹ ਸਧਾਰਨ ਲੋਕਾਂ ਵਾਸਤੇ ਔਖਾ ਸੀ ਰਾਜੇ ਇਹਨਾਂ ਸਾਰੇ ਨਿਯਮਾਂ ਦੀ ਪਾਲਣਾ ਕਰਨੀ। ਬੁੱਧ ਮਤ ਦਾ ਵਿਕਾਸ, ਫਿਰ ਉਸ ਸਮੇਂ ਇਹਨਾਂ ਦੇ ਨਾਲ ਪੈਰਲਲ ਰਾਜੇ ਜਿਹੜਾ ਇੱਕ ਨਵਾਂ ਧਰਮ ਆ, ਬੁੱਧ ਧਰਮ ਆ ਜਿਹੜਾ, ਉਹਦਾ ਵਿਕਾਸ ਹੋ ਚੁੱਕਿਆ ਸੀ, ਉਹ ਵੀ ਇਹਦੇ ਕਾਰਨ ਬਣਿਆ ਪਤਨ ਦਾ ਰਾਜੇ। ਜੈਨੀਆਂ ਨੇ ਹਿੰਦੂ ਮਤ ਦੇ ਕਈ, ਇਹ ਵੀ ਮੈਂ ਤੁਹਾਨੂੰ ਐਕਸਪਲੇਨ ਕਰ ਚੁੱਕੀ ਹਾਂ ਵੀ ਜਿਹੜੀਆਂ ਇਹਨਾਂ ਬੁਰਾਈਆਂ ਨੂੰ ਲੈ ਕੇ ਹੀ ਤਾਂ ਜੈਨ ਧਰਮ ਉਪਜਿਆ ਸੀ, ਬਾਅਦ ਚ ਉਹੀ ਇਹਦੇ ਵਿੱਚ ਆਉਣ ਲੱਗ ਗਈਆਂ ਸੀ, ਕਈ ਸਿਧਾਂਤਾਂ ਨੂੰ ਅਪਣਾ ਲਿਆ ਜੋ ਇਹਦੇ ਪਤਨ ਦਾ ਕਾਰਨ ਬਣਿਆ। ਤੇ ਇਹ ਇਹ ਵੀ ਕੁਐਸਚਨ ਹੈ ਰਾਜੇ, ਜੈਨ ਧਰਮ ਕਿਸ ਵਿੱਚ ਵਿਸ਼ਵਾਸ ਕਰਦਾ ਸੀ? ਇਸ ਤਰ੍ਹਾਂ ਕੁਐਸਚਨ ਆਇਆ ਹੋਇਆ, ਤਾਂ ਕਰਮ ਦੇ ਸਿਧਾਂਤ ਵਿੱਚ ਵਿਸ਼ਵਾਸ ਰੱਖਦਾ ਸੀ ਜੈਨ ਧਰਮ। ਫਿਰ ਰਾਜੇ ਰਵੀ ਕ੍ਰਿਤੀ, ਇਹ ਟੌਪਿਕ ਇੱਥੋਂ ਤੱਕ ਖਤਮ ਹੋ ਚੁੱਕਿਆ ਰਾਜੇ ਆਪਣਾ ਸਾਰਾ ਪਤਨ ਦੇ ਕਾਰਨ ਤੱਕ। ਇਹ ਕੁਝ ਪੁਆਇੰਟ ਹੈ ਇਹਦੇ ਨਾਲ ਰਿਲੇਟਡ ਜਿੱਥੋਂ ਕੁਐਸਚਨ ਬਣ ਸਕਦਾ। ਰਵੀ ਕ੍ਰਿਤੀ ਜਿਹੜਾ ਜੈਨ ਧਰਮ ਦੇ ਨਾਲ ਸੰਬੰਧਿਤ ਹੈ, ਇੱਕ ਜੈਨੀ ਸੀਗਾ ਰਾਜੇ, ਇਹਦੇ ਚੋਂ ਕੁਐਸਚਨ ਬਣ ਸਕਦੇ, ਤਾਂ ਕਰਕੇ ਲਿਖੇ ਹੋਏ ਪੁਆਇੰਟ ਆ। ਇਹਨਾਂ ਨੇ ਅਹੌਲ ਪ੍ਰਸ਼ਾਸਿਤ ਲੇਖ ਦੀ ਜਿਹੜਾ ਰਚਨਾ ਕੀਤੀ ਸੀਗੀ ਤੇ ਸੰਰਖਣ ਪ੍ਰਾਪਤ ਕੀਤਾ ਸੀ ਪੁਲਕੇਸ਼ਨ ਦੂਜੇ ਦਾ ਰਾਜੇ, ਚਲੁਕਿਆ ਵੰਸ਼ ਦਾ ਰਾਜਾ ਸੀਗਾ ਉਹ। ਇਹ ਕੁਐਸਚਨ ਬਣ ਸਕਦੇ ਇਹਨਾਂ ਦੇ ਵਿੱਚੋਂ, ਤਾਂ ਲਿਖਿਆ। ਨਿਰਗ੍ਰੰਥ ਜੈਨੀ ਤੀਰਥੰਕਰਾਂ ਨੂੰ ਕਹਿੰਦੇ ਰਾਜੇ, ਇਹਦਾ ਅਰਥ ਹੈ ਬੰਧਨ ਰਹਿਤ, ਠੀਕ ਹੈ ਨਾ? ਇਹਨਾਂ 'ਚ ਕੁਐਸਚਨ ਬਣ ਸਕਦੇ ਕਰਕੇ ਮੈਂ ਕੁਝ ਪੁਆਇੰਟਸ ਪਿੱਛੇ ਐਡ ਕੀਤੇ ਆ। ਵੈਸੇ ਆਪਣਾ ਟੌਪਿਕ ਇੱਥੋਂ ਤੱਕ ਕਵਰ ਹੋ ਚੁੱਕਿਆ ਪਤਨ ਦੇ ਕਾਰਨ ਤੱਕ। ਤਾਂ ਰਾਜੇ ਇਹ ਸੀ ਆਪਣੀ ਜੈਨਿਜ਼ਮ ਦੀ ਕਲਾਸ। ਇਹ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਕਰ ਚੁੱਕੇ ਸੀ ਆਪਾਂ ਵੀ ਇਹਨਾਂ ਦੇ ਤੀਰਥੰਕਰ ਤੇ ਉਹਨਾਂ ਦੇ ਚਿੰਨ੍ਹ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊ। ਜੇ ਕਲਾਸ ਵਧੀਆ ਲੱਗੀ ਤਾਂ ਰਾਜੇ ਲਾਈਕ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਮਿਲਦੇ ਹਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ, ਜਿਹਦੇ ਵਿੱਚ ਆਪਾਂ ਜਿਹੜੀ ਇੱਕ ਸੌ ਚਾਲੀ ਤੇ ਆਉਂਦੀ ਹੈ ਕਲਾਸ, ਉਹਦੇ ਵਿੱਚ ਆਪਾਂ ਐਮਸੀਕਿਊ ਕਰਾਂਗੇ ਰਾਜੇ, ਤੇ ਜਿਹੜੀ ਸ਼ਾਮ ਨੂੰ ਕਲਾਸ ਆਊਗੀ ਉਹਦੇ ਵਿੱਚ ਆਪਾਂ ਕੱਲ੍ਹ ਨੂੰ ਨਵਾਂ ਟੌਪਿਕ ਸ਼ੁਰੂ ਕਰਾਂਗੇ, ਬੁੱਧਿਜ਼ਮ, ਠੀਕ ਆ? ਤਾਂ ਕੱਲ੍ਹ ਨੂੰ ਲਾਈਵ ਕਲਾਸ ਦੇ ਵਿੱਚ ਸਾਰੇ ਜਾਣੇ ਜ਼ਰੂਰ ਆਇਓ। Thank you ਰਾਜੇ।